ਹੜ੍ਹ ਪੂਰੀ ਦੁਨੀਆ ਦੀ ਅਸੀਂ ਜੇ ਗੱਲ ਕਰੀਏ ਤਾਂ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਵਿਕਸਿਤ ਹੋ ਰਹੇ ਹਾਂ ਅਸੀਂ, ਹੈ ਨਾ, ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਹੈ, ਹੈ ਨਾ, ਕਾਫੀ ਚੀਜ਼ਾਂ ਕੰਟਰੋਲ ਕੀਤੀਆਂ ਜਾ ਰਹੀਆਂ, ਤਾਂ ਉਹਦੇ ਵਿੱਚ ਹੜ੍ਹ ਦੀ ਜਿਹੜੀ ਸਿਚੁਏਸ਼ਨ ਆ, ਇਹ ਪੂਰੀ ਦੁਨੀਆ 'ਚ ਕਿਤੇ ਦੇਖਣ ਨੂੰ ਨਹੀਂ ਮਿਲਦੀ, ਸਾਡੇ ਬੜੀ ਜ਼ਿਆਦੇ ਆ। ਸਾਡੇ ਕਦੇ ਬਿਹਾਰ, ਹੈ ਨਾ, ਹਿਮਾਚਲ, ਪੰਜਾਬ ਇਹ ਡੁੱਬਦਾ ਹੀ ਡੁੱਬਦਾ, ਕਰੀਬ 1-2 ਸਾਲ ਲੰਘਦਿਆਂ ਦੇ ਵਿੱਚ ਵਿੱਚ ਇਹ ਕੁਝ ਹੋਣਾ ਹੋਣਾ। ਬਿਹਾਰ ਦੇ ਵਿੱਚ ਤਾਂ ਹਰ ਸਾਲ ਹੀ ਡੋਬਾ ਪੈਣਾ ਹੈਗਾ। ਤੇ ਇੱਕ ਪਾਸੇ ਭਾਰਤ ਦੇ ਉਹ ਖਿੱਤੇ ਆ ਜਿੱਥੇ ਸੋਕਾ ਪਿਆ ਰਹਿੰਦਾ, ਜਿੱਥੇ ਪਾਣੀ ਨਹੀਂ ਪਹੁੰਚਦਾ ਗਾ, ਹਨਾ। ਇਹ ਦੋਵੇਂ ਚੀਜ਼ਾਂ ਜਿਹੜੀਆਂ, ਇਹ ਜਿਹੜੀ ਮਿਸਮੈਨੇਜਮੈਂਟ ਕਰਕੇ ਵਾਪਰ ਰਹੀਆਂ ਹੈਗੀਆਂ। ਮੈਂ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਜਿਹੜੀਆਂ ਹੜ੍ਹਾਂ ਦਾ ਕਾਰਨ ਆ, ਹੜ੍ਹ ਦਾ ਕਾਰਨ, ਵੱਡਾ ਕਾਰਨ ਕਿਹਾ ਜਾਂਦਾ ਕਿ ਕੁਦਰਤੀ ਆਫਤ ਆ, ਪਰ ਸਾਨੂੰ ਲੱਗਦਾ ਕੁਦਰਤੀ ਆਫਤ ਨਹੀਂ ਹੈ, ਇਹ ਜਿਹੜੀ ਮੈਨ ਮੇਡ ਆਫਤ ਆ, ਕਿ ਮਨੁੱਖਾਂ ਦੁਆਰਾ ਆਪ ਸਹੇੜੀ ਗਈ ਆਫਤ ਆ। ਕਿ ਜਦੋਂ ਤੱਕ ਤੁਸੀਂ ਦੇਖੋ ਕਿ ਜਿਹੜੇ 1956 ਦੇ ਵਿੱਚ ਸੇਮ ਨਾਲੇ, ਹਨਾ, ਖਾਲੇ ਬਣੇ ਕਿ ਬਈ ਇਹ ਜਿਹੜਾ ਵਾਧੂ ਪਾਣੀ ਇੱਧਰ ਜਾਇਆ ਕਰੂਗਾ, ਉਹ ਸੇਮ ਨਾਲੇ ਕਦੇ ਸਫਾਈ ਨਹੀਂ ਹੋਈ, ਹਨਾ, ਨਹਿਰੀ ਢਾਂਚਾ ਉਸ ਤਰ੍ਹਾਂ ਵਿਕਸਿਤ ਨਹੀਂ ਕੀਤਾ ਗਿਆ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ। ਅੱਜ ਵੀ ਪਾਣੀ ਜੇ ਵੱਧ ਆ ਜੇ ਤਾਂ ਉਹਨੂੰ ਕਿਤੇ ਲਿਜਾਣ ਲਈ ਪ੍ਰੋਪਰ ਜਗ੍ਹਾ ਨਹੀਂ ਹੈ। ਹਿਮਾਚਲ ਵਿੱਚ ਜਿੱਡਾ ਨੁਕਸਾਨ ਹੋਇਆ ਕਿ ਕਿਸ ਤਰ੍ਹਾਂ ਜਿਹੜਾ ਪਹਾੜ ਰੁੜੇ ਆ, ਹਨਾ, ਪਾਣੀ ਰੁੜ ਕੇ ਆ ਰਿਹਾ ਹੈਗਾ, ਉਹ ਸਾਰੀਆਂ ਚੀਜ਼ਾਂ ਵਾਪਰੀਆਂ। ਦੂਸਰਾ, ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਵੀ ਜੰਗਲ ਜਿਹੜਾ ਵੱਡੇ ਪੱਧਰ ਤੇ ਵੱਢੇ ਗਏ ਆ। ਜੰਗਲਾਂ ਨੇ ਐਨਵਾਇਰਮੈਂਟ ਕੰਟਰੋਲ ਕਰਨਾ ਸੀ, ਆਕਸੀਜਨ ਦੀ ਮਾਤਰਾ ਕੰਟਰੋਲ ਕਰਨੀ ਸੀ। ਜਿਹੜਾ ਓਜ਼ੋਨ ਪਰਤ ਆ, ਜਿਹਦੇ ਵਿੱਚ ਛੇਕ ਹੋ ਰਿਹਾ ਲਗਾਤਾਰ, ਉਹਦੇ ਵਿੱਚ ਛੇਕ ਹੋ ਰਿਹਾ ਕਾਰਬਨ ਡਾਈਆਕਸਾਈਡ ਗੈਸ ਕਰਕੇ, ਤੇ ਉਹਨੂੰ ਖਤਮ ਕਰਨ ਲਈ ਆਕਸੀਜਨ ਬੜੀ ਜ਼ਰੂਰੀ ਹੈ, ਬੈਲੈਂਸ ਬਣਿਆ ਰਹਿਣਾ ਚਾਹੀਦਾ। ਉਹਦੇ ਵਿੱਚ ਜੰਗਲ ਬਹੁਤ ਸਹਾਈ ਹੈ, ਦਰਖਤ ਬਹੁਤ ਸਹਾਈ ਹੈਗੇ ਆ, ਪਰ ਦਰਖਤ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਵੱਢੇ ਗਏ ਆ, ਤੁਸੀਂ ਦੇਖੋ ਅਸੀਂ ਬਹੁਤ ਸਾਰਾ ਇਸ਼ੂ ਉੱਠਿਆ ਹਸਦੇਵ ਜੰਗਲ ਦਾ, ਹਨਾ, ਲੱਖਾਂ ਲੱਖਾਂ ਜਿਹੜੇ ਦਰਖਤ ਵੱਢੇ ਗਏ ਆ। ਹੈਦਰਾਬਾਦ ਦੇ ਵਿੱਚ ਜਿਹੜਾ ਹੈਦਰਾਬਾਦ ਯੂਨੀਵਰਸਿਟੀ ਨਾਲ ਲੱਗਦਾ ਜੰਗਲ ਸੀ, ਉਹ ਵੱਢਣ ਦੀ ਤਿਆਰੀ ਸੀ, ਲੋਕਾਂ ਨੇ ਵਿਰੋਧ ਕਰਕੇ ਰੁਕਵਾਇਆ ਹੈਗਾ। ਆ ਲੇਹ ਲਦਾਖ ਦਾ ਰੌਲਾ ਬਣਦਾ, ਲੇਹ ਲਦਾਖ ਇਹ ਸੇਮ ਰੌਲਾ ਹੈਗਾ ਕਿ ਉੱਥੇ ਜਿਹੜਾ ਖਣਿਜ ਕਿਸ ਤਰ੍ਹਾਂ ਕੱਢੇ ਜਾ ਰਹੇ ਆ, ਤੇ ਉਹਨਾਂ ਦਾ ਇਹ ਇਸ਼ੂ ਬਣਿਆ ਹੋਇਆ ਕਿ ਉਹਨਾਂ ਦੀ ਸਟੇਟ ਦਾ ਅਧਿਕਾਰ ਦਿੱਤਾ ਜਾਵੇ ਤੇ ਉਹ ਰੁਕਣ ਚੀਜ਼ਾਂ। ਉਹ ਕੀ ਆ, ਜੰਗਲ ਵੱਢਣ ਕਰਕੇ। ਜਿਹੜਾ ਮੈਂ ਗੱਲ ਕਰ ਰਿਹਾ ਕਿ ਜੀ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਬਣਾਈ ਰੱਖਣ ਲਈ 33% ਜਿਹੜਾ ਜੰਗਲ ਹੇਠ ਰਕਬਾ ਜਿਹੜਾ ਇਸ ਦੇਸ਼ ਦੇ ਵਿੱਚ ਚਾਹੀਦਾ, ਪਰ ਉਹ ਨਹੀਂ ਹੈ। ਪੰਜਾਬ ਦੀ ਜੇ ਗੱਲ ਕਰੀਏ ਤਾਂ ਇੱਥੇ 4% ਰਕਬਾ ਸਿਰਫ ਜੰਗਲਾਂ ਹੇਠ। ਪੰਜਾਬ ਦੇ ਵਿੱਚ ਵੀ ਜਿਹੜਾ ਦਰਖਤ ਦੀ ਕਟਾਈ ਵੱਡੇ ਪੱਧਰ ਤੇ ਹੋਈ ਹੈ। ਆ ਜਿਹੜੇ ਸੜਕਾਂ ਭਾਰਤਮਾਲਾ ਤਹਿਤ ਬਣ ਰਹੀਆਂ, 5 ਤੋਂ 10 ਫੁੱਟ ਉੱਚੀਆਂ ਸੜਕਾਂ, ਇੱਕ ਤਾਂ ਇਹ ਕੁਦਰਤੀ ਵਹਾਅ ਜਿਹੜਾ ਜ਼ਮੀਨ ਦਾ ਉਹਨੂੰ ਰੋਕਦੀਆਂ, ਦੂਸਰਾ ਦਰਖਤਾਂ ਦੇ ਆਲੇ ਦੁਆਲੇ ਜਿੰਨੇ ਦਰਖਤ ਸੀਗੇ ਆ ਸੜਕਾਂ ਦੇ ਆਲੇ ਦੁਆਲੇ, ਉਹ ਸਾਰੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਤਹਿਤ ਚੌੜੇ ਕਰਨ ਦੇ ਨਾਂ ਹੇਠ ਉਹ ਜਿਹੜਾ ਦਰਖਤ ਵੱਢੇ ਗਏ ਆ, ਤੇ ਜਿਹਦਾ ਖਾਮਿਆਜਾ ਉਹ ਕਿਤੇ ਬੱਦਲ ਫਟਣ ਦਾ ਹੀ ਭੁਗਤ ਰਹੇ ਹਾਂ ਅਸੀਂ, ਕਿਤੇ ਟੈਂਪਰੇਚਰ ਦੇ ਵਿੱਚ, ਤਾਪਮਾਨ ਵਿੱਚ ਵਾਧਾ ਹੋ ਰਿਹਾ ਲਗਾਤਾਰ, ਕਦੇ ਬਾਰਿਸ਼ਾਂ ਬਿਨਾਂ ਕਿਤੇ ਮਤਲਬ ਤੁਸੀਂ ਦੇਖੋ, ਪਿਛਲੇ ਸਾਲ ਵੀ ਪੱਕੀਆਂ ਹੋਈਆਂ ਕਣਕਾਂ ਤੇ ਬਾਰਿਸ਼ਾਂ ਪਈਆਂ ਹੈਗੀਆਂ, ਇਸ ਵਾਰ ਵੀ ਉਹ ਚੀਜ਼ਾਂ ਹੋ ਰਹੀਆਂ ਹੈਗੀਆਂ। ਤੇ ਉਹ ਜਿਹੜਾ ਬਾਰਿਸ਼ਾਂ ਵੱਡੇ ਪੱਧਰ ਤੇ ਕਿ ਪਤਾ ਹੀ ਨਹੀਂ ਲੱਗਦਾ, ਮੌਸਮ ਵਿਭਾਗ ਦੇ ਵੀ ਕਈ ਵਾਰੀ ਚੀਜ਼ਾਂ ਗੇੜ 'ਚ ਨਹੀਂ ਆ ਰਹੀਆਂ ਕਿ ਕਦੋਂ ਕਿੱਥੇ ਬੱਦਲ ਫਟਣਾ, ਕਿੱਥੇ ਕਿੰਨੀ ਬਾਰਿਸ਼ ਪੈ ਜਾਣੀ ਆ। ਉਹ ਸਾਰਾ ਕੁਝ ਐਨਵਾਇਰਮੈਂਟ ਦੇ ਵਿਗਾੜ ਹੋਣ ਕਰਕੇ ਜਿਹੜਾ ਇਹ ਹੜ੍ਹਾਂ ਦਾ ਕਾਰਨ ਬਣ ਰਿਹਾ।
ਜਿਵੇਂ ਤੁਹਾਡੀ ਗੱਲ ਫੇਰ ਵੀ ਹਲੇ ਵਿੱਚ ਆ, ਮੈਂ ਇੱਕ ਗੱਲ ਜਾਣਨੀ ਚਾਹੂੰਗਾ। ਜਿਵੇਂ ਕਹਿ ਦਿੰਦੇ ਆ ਕਿ ਮਨੁੱਖ ਨੇ ਵਿਕਾਸ ਕੀਤਾ ਤਾਂ ਕੁਦਰਤ ਦਾ ਵਿਰੋਧ ਵੀ ਕੀਤਾ, ਹਨਾ? ਫੈਕਟਰੀਆਂ ਲੱਗਦੀਆਂ, ਸੜਕਾਂ ਬਣਦੀਆਂ, ਇਹਦੇ ਨਾਲ ਇਹਨੂੰ ਵਿਕਾਸ ਨਾਲ ਵੀ ਦੇਖਿਆ ਜਾਂਦਾ। ਜੇ ਫੈਕਟਰੀਆਂ ਲੱਗਣਗੀਆਂ ਵਿਕਾਸ ਹੋਊਗਾ, ਸੜਕਾਂ ਬਣਨਗੀਆਂ, ਪਹੀਏ ਦੀ ਸਪੀਡ ਤੇਜ਼ ਹੋਊਗੀ, ਸਾਡਾ ਵਿਕਾਸ ਹੋਊਗਾ। ਫਿਰ ਬੈਲੈਂਸ ਕਿਉਂ ਨਹੀਂ ਬਣ ਰਿਹਾ? ਕਿਉਂਕਿ ਇਹ ਚੀਜ਼ਾਂ ਵੀ ਜ਼ਰੂਰੀ ਆ, ਫੈਕਟਰੀਆਂ ਲੱਗਣੀਆਂ, ਸੜਕਾਂ ਬਣਨੀਆਂ। ਹੋਰ ਕਾਰਨ ਕੀ ਲੱਗਦਾ, ਕੀ ਮਿਸਮੈਨੇਜਮੈਂਟ ਇਹਨਾਂ ਦੇ ਵਿੱਚ?
ਦੇਖੋ ਜੀ, ਜਦੋਂ ਲੋਕਾਂ ਦੀ ਗੱਲ ਆਉਂਦੀ ਹੈ, ਲੋਕ ਜਦੋਂ ਮੰਗਦੇ ਆ ਕੁਛ ਤਾਂ ਉਦੋਂ ਤਾਂ ਇਹ ਸਰਕਾਰ ਨੂੰ ਸੱਪ ਸੁੰਘਦਾ। ਤੇ ਜਦੋਂ ਉਹ ਸੜਕਾਂ ਬਣਾਉਣੀਆਂ ਸੀ, ਸੜਕਾਂ ਮੈਂ ਬਹੁਤ ਸਪਸ਼ਟ ਦੱਸਾਂ ਕਿ ਸੜਕਾਂ ਸਾਡੇ ਲਈ ਨਹੀਂ ਬਣ ਰਹੀਆਂ ਹੈਗੀਆਂ। ਸੜਕਾਂ ਦੀ ਮੰਗ, ਚੌੜੀਆਂ ਸੜਕਾਂ ਦੀ ਮੰਗ, ਬਾਈਪਾਸ ਦੀ ਮੰਗ ਸ਼ਹਿਰਾਂ ਵਿੱਚੋਂ, ਇਹ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਸੀ ਜਿਨ੍ਹਾਂ ਨੇ ਆਪਦੀ ਫੈਕਟਰੀਆਂ ਚੋਂ ਸਮਾਨ ਬਣਾ ਕੇ ਤੇ ਉਹ ਗਾਹਕ ਤੱਕ ਬੜੀ ਜਲਦੀ ਪਹੁੰਚਦਾ ਕਰਨਾ ਹੁੰਦਾ ਤੇ ਉਹ ਲੇਟ ਹੋ ਜਾਂਦੇ ਆ ਟ੍ਰੈਫਿਕ ਵਿੱਚ ਫਸ ਕੇ। ਇਸ ਲਈ ਉਹਨਾਂ ਦੀ ਮੰਗ ਤੇ ਸੜਕਾਂ ਬਣਾਈਆਂ ਗਈਆਂ। ਪੰਜਾਬ ਦਾ 22,000 ਏਕੜ ਭਾਰਤਮਾਲਾ ਪ੍ਰੋਜੈਕਟ ਤਹਿਤ ਲੱਗਿਆ। ਉਹ ਵਿਕਾਸ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਉਜਾੜਿਆ। ਜੇ ਕੋਈ ਵਿਰੋਧ ਕਰਦਾ ਸੀ ਤਾਂ ਫਿਰ ਇਹ ਸਰਕਾਰ ਦੇ ਸਾਰੇ ਐਮਐਲਏ, ਸਾਰਾ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਰਿਹਾ। ਤੇ ਜਦੋਂ ਇਹੀ ਵਿਕਾਸ ਅਸੀਂ ਕਿਹਾ ਕਿ ਨਹਿਰੀ ਢਾਂਚਾ ਕਿਉਂ ਨਹੀਂ ਵਿਕਸਿਤ ਹੈ, ਨਹਿਰਾਂ ਕਿਉਂ ਨਹੀਂ ਵਿਕਸਿਤ ਹੋ ਸਕਦੀਆਂ, ਜਦੋਂ ਪਾਣੀ ਜ਼ਿਆਦਾ ਆ ਜਾਂਦਾ ਹੈਗਾ ਉਹ ਅਸੀਂ ਪਾਣੀ ਕਿਤੇ ਜਿੱਥੇ ਪਾਣੀ ਘੱਟ ਆ ਉੱਥੇ ਕਿਉਂ ਨਹੀਂ ਸ਼ਿਫਟ ਕੀਤਾ ਜਾ ਸਕਦਾ, ਬਾਰਿਸ਼ ਦਾ ਪਾਣੀ ਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਜਾ ਸਕਦੀਗੀ, ਸਾਡੇ ਜਿਹੜਾ ਰੀਚਾਰਜ ਪੁਆਇੰਟ ਕਿਉਂ ਨਹੀਂ ਬਣ ਸਕਦੇਗੇ। ਇਹ ਜਦੋਂ ਕਰਨੀਆਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਜਿਹੜੀਆਂ ਸਾਨੂੰ ਤਬਾਹੀ ਵਾਲੇ ਪਾਸੇ ਲੈ ਕੇ ਜਾਣੀਆਂ, ਉਹਦੇ ਤੇ ਸਰਕਾਰ ਤੇ ਕੰਨ ਤੇ ਜੂੰ ਤੱਕ ਸਰਕਣ ਨੂੰ ਤਿਆਰ ਨਹੀਂ। ਪਰ ਜਦੋਂ ਜਿਹੜੀ ਮੰਗ ਕਾਰਪੋਰੇਟਸ ਦੀ ਆ, ਜਿਹੜੀ ਫੈਕਟਰੀਆਂ ਦੀ ਮੰਗ ਆ, ਉਹ ਪੂਰੀਆਂ ਕਰਨ ਲਈ ਇਹ ਪੱਬਾਂ ਭਾਰ ਹੁੰਦੇ ਆ। ਲੋਕਾਂ ਦੀ ਆਮ ਗੱਲਾਂ ਨੂੰ, ਆਮ ਮੰਗਾਂ ਨੂੰ ਪੂਰੀਆਂ ਕਰਨ ਲਈ ਨਹੀਂ ਹੈ। ਨਹੀਂ ਤਾਂ ਹੜ੍ਹਾਂ ਵਰਗੀ ਸਥਿਤੀ ਨਾਲ ਨਜਿੱਠਿਆ ਜਾ ਸਕਦਾ। ਹਰ ਵਾਰ ਤੁਸੀਂ ਦੇਖੋ ਜਦੋਂ ਹੜ੍ਹ ਆਉਂਦੇ ਆ ਤਾਂ ਉਦੋਂ ਇਹ ਮਗਰਮੱਛ ਦੇ ਹੰਝੂ ਵਹਾਏ ਜਾਂਦੇ ਆ ਕਿ ਇਹ ਚੀਜ਼ਾਂ ਹੱਲ ਕੀਤੀਆਂ ਜਾਣਗੀਆਂ, ਜਲਦੀ ਹੱਲ ਕਰਾਂਗੇ, ਪਰ ਉਹ ਗੱਲ ਉੱਥੇ ਦੀ ਉੱਥੇ ਖੜੀ ਰਹਿੰਦੀ ਹੈ।
ਕੀ ਲੱਗਦਾ ਜਿਵੇਂ ਲੀਡਰ ਆ, ਹੜ੍ਹਾਂ ਦੇ ਵਿੱਚ ਬਹੁਤ ਸਾਰੇ ਫੋਟੋ ਆਉਂਦੇ ਆ, ਪਾਣੀ ਦੀਆਂ ਬੋਤਲਾਂ ਵੰਡਦੇ, ਬਹੁਤ ਕੁਝ ਕਰਦੇ ਆ, ਤੇ ਕੀ ਲੱਗਦਾ ਉਹਨਾਂ ਚੀਜ਼ਾਂ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਵੋਟਾਂ ਪੱਕੀਆਂ ਕਰਨੀਆਂ?
ਜੀ ਬਿਲਕੁਲ, ਅਸੀਂ ਇੱਕ ਅਕਸਰ ਗੱਲ ਪਿੰਡਾਂ 'ਚ ਵੀ ਦੱਸਦੇ ਰਹੇ ਕਿ ਜਦੋਂ ਹੜ੍ਹ ਆਉਂਦੇ ਆ ਤਾਂ ਲੋਕਾਂ ਲਈ ਤਬਾਹੀ ਦਾ ਮੰਜ਼ਰ ਲੈ ਕੇ ਆਉਂਦੇ ਆ ਤੇ ਇਹਨਾਂ ਲੀਡਰਾਂ ਲਈ, ਇਹਨਾਂ ਪ੍ਰਸ਼ਾਸਨ ਲਈ ਜਿਹੜਾ ਜਸ਼ਨ ਦਾ ਮੌਕਾ ਲੈ ਕੇ ਆਉਂਦੇ ਆ, ਕਿਉਂਕਿ ਇਹਨਾਂ ਨੂੰ ਮੌਕਾ ਮਿਲਦਾ ਪੈਸੇ ਖਾਣ ਦਾ, ਹਨਾ। ਉਹ ਜਦੋਂ ਸੜਕਾਂ ਟੁੱਟਦੀਆਂ, ਪੁਲ ਟੁੱਟਦੇ ਆ, ਉਹਨੂੰ ਬਣਾਉਣ ਦੇ ਵਿੱਚ ਉਹਦੇ ਜਿਹੜੇ ਫੰਡ ਆਉਂਦੇ ਆ, ਲੋਕਾਂ ਨੂੰ ਜਿਹੜੀ ਮੁਆਵਜ਼ਾ ਰਾਸ਼ੀ ਰਾਹੀਂ ਫੰਡ ਆਉਂਦੇ, ਉਹ ਸਾਰੀਆਂ ਚੀਜ਼ਾਂ ਵਿੱਚੋਂ ਕਮਿਸ਼ਨ ਲਿਆ ਜਾਂਦਾ। ਤੁਸੀਂ ਦੇਖੋ 2023 ਦੇ ਜਦੋਂ ਹੜ੍ਹ ਆਏ ਆ ਤਾਂ 15,000 ਰੁਪਏ ਮੁਆਵਜ਼ਾ ਤੈਅ ਹੋਇਆ ਤੇ ਮਿਲਿਆ 6800 ਰੁਪਈਆ। ਤਾਂ ਅੱਜ ਵੀ ਜਿਹੜਾ ਪੰਜਾਬ ਦੀ ਸਥਿਤੀ ਹੈ ਕਿ 20,000 ਕਿਹਾ ਜਾ ਰਿਹਾ, ਪਰ ਇੱਕ ਗੱਲ ਇਹ ਵੀ ਘੁਮਾਈ ਜਾ ਰਹੀ ਕਿ 10,000 ਵੀ ਮਿਲੂਗਾ ਕੁਝ ਜਣਿਆਂ ਨੂੰ। ਉਹ ਅਸਲ 'ਚ 10,000 ਹੀ ਮਿਲਣਾ। ਇੱਥੇ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਗਰਦਾਵਰੀ ਬਾਅਦ ਚ, ਮੁਆਵਜ਼ਾ ਪਹਿਲਾਂ। ਉਹ ਸਰਕਾਰ ਅੱਜ ਗਰਦਾਵਰੀ ਪਹਿਲਾਂ ਕਹਿੰਦੀ, ਪਹਿਲਾਂ ਗਰਦਾਵਰੀ ਕਰਾਂਗੇ, ਮੁਆਵਜ਼ਾ ਬਾਅਦ ਚ ਦੇਵਾਂਗੇ। ਜਿਹੜੇ ਕਹਿੰਦੇ ਸੀ ਕਿ ਮੁਰਗੀ ਬੱਕਰੀ ਦਾ ਮੁਆਵਜ਼ਾ ਵੀ ਮਿਲਣਾ, ਉਹ ਅੱਜ ਮਰੇ ਹੋਏ ਬੰਦੇ ਤੱਕ ਦਾ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆਗਾ। ਮੈਂ ਤੁਹਾਨੂੰ ਇੱਕੋ ਗੱਲ ਹੈਰਾਨੀ ਹੋਊਗੀ ਕਿ ਇੱਕ ਪਿੰਡ ਆ, ਅਸੀਂ ਉੱਥੇ ਗਏ ਤੇ ਉਹ ਪਿੰਡ ਵਾਲੇ ਦੱਸ ਰਹੇ ਸੀ ਇਹ ਘਰ ਡਿੱਗਿਆ ਉਹਨਾਂ ਦਾ 2023 ਦੇ ਵਿੱਚ, ਤੇ ਮਕਾਨ ਦਾ ਮੁਆਵਜ਼ਾ ਲੈਣ ਲਈ ਉਹਨਾਂ ਨੇ ਕਈ ਮਹੀਨੇ ਇਹਨਾਂ ਦਫ਼ਤਰਾਂ ਦੇ ਚੱਕਰ ਕੱਟੇ ਤੇ 3500 ਰੁਪਇਆ ਮੁਆਵਜ਼ਾ ਮਿਲਦਾ ਹੈਗਾ। 3500 ਰੁਪਇਆ,
3500।
ਹਾਂਜੀ,
3500 ਰੁਪਇਆ ਇੱਕ ਡਿੱਗੇ ਘਰ ਦਾ ਮੁਆਵਜ਼ਾ ਮਿਲਦਾ। ਤੁਸੀਂ ਸਮਝੋ ਕਿ ਇਹ ਸਰਕਾਰ ਕਿਸ ਤਰ੍ਹਾਂ ਦੀ। ਤੁਸੀਂ ਦੇਖੋ, ਨਿਯਮ ਇਹ ਕਹਿੰਦੇ 1,20,000 ਰੁਪਏ ਮਿਲਣਾ ਚਾਹੀਦਾ, ਜਦ ਕਿ ਅਸੀਂ ਇਸ ਗੱਲ ਨੂੰ ਵੀ ਕਹਿੰਦੇ 1,20,000 ਵੀ ਘੱਟ ਆ, ਹਨਾ, ਪਰ ਉਹ 1,20,000 ਵੀ ਨਹੀਂ ਮਿਲਦਾ। ਅਸਲ ਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਲਈ ਜਸ਼ਨ ਦਾ ਮੌਕਾ ਬਣਦਾ, ਤੁਸੀਂ ਦੇਖੋ ਇਹਨਾਂ ਨੇ ਪਿਛਲੇ ਜਦੋਂ ਹੜ੍ਹ ਆਏ ਤਾਂ ਸਿਰਫ ਬੇੜੀਆਂ ਤੇ ਜਿਹੜਾ ਘੁੰਮਣ ਦਾ ਉਹ ਇਸ ਤਰ੍ਹਾਂ ਦਾ ਕੰਮ ਕੀਤਾ, ਹਨਾ।
23 ਵਿੱਚ
ਕੰਮ ਕੀ ਬਣਦਾ ਸੀ ਕਿ ਜਿਹੜਾ ਨਹਿਰੀ ਢਾਂਚਾ ਵਿਕਸਿਤ ਕਰਨ ਦਾ ਕੰਮ ਕਰਦੇ, ਜਿਹੜਾ ਡੈਮ ਸਾਡੇ ਤੋਂ ਖੋਹ ਲੈ ਗਏ ਉਹਦੇ ਲਈ ਲੜਾਈ ਲੜੀ ਜਾਂਦੀ ਕੇਂਦਰ ਨਾਲ, ਹਨਾ, ਜਿਹੜਾ ਉਹ ਰਿਪੇਰੀਅਨ ਸਿਧਾਂਤ ਦਾ ਪਾਣੀ ਦੀ ਵੰਡ ਨਹੀਂ ਸਹੀ ਆ, ਉਹ ਸਹੀ ਕੀਤੀ ਜਾਵੇ। ਇਸ ਗੱਲ ਲਈ ਕੁਝ ਐਕਟਿਵ ਕੁਝ ਕੰਮ ਕਰਨ ਦੀ ਬਜਾਏ, ਹਨਾ, ਸਿਰਫ ਇੱਕ ਭਾਸ਼ਣ ਕਰਕੇ, ਸਿਰਫ ਮਤਲਬ ਬਿਆਨ ਦੇ ਕੇ ਸਾਰ ਦਿੱਤਾ ਗਿਆ, ਹਨਾ। ਅਸੀਂ ਦੇਖਿਆ ਪਿਛਲੇ ਵਿਧਾਨ ਸਭਾ ਦਾ ਸੈਸ਼ਨ ਵੀ ਇਸ ਗੱਲ ਤੇ ਚੱਲਿਆ ਹੈਗਾ, ਉਹਦੇ ਵਿੱਚ ਵੀ ਮਤਿਆਂ ਤੋਂ ਇਲਾਵਾ ਕੁਝ ਨਹੀਂ ਹੋਇਆ ਹੈਗਾ, ਸਿਰਫ ਮਤੇ ਪਾਏ ਗਏ ਆ। ਕੋਈ ਠੋਸ ਰਣਨੀਤੀ ਬਣਾਈ ਜਾਵੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕੰਟਰੋਲ ਲਈ, ਉਹ ਕਿਤੇ ਵੀ ਨਹੀਂ ਹੈ। ਸੀਰੀਅਸਨੈਸ ਇਸ ਸਰਕਾਰ ਦੀ, ਇਹਨਾਂ ਦੇ ਕਿਸੇ ਮੰਤਰੀ ਦੀ ਦਿਸੀ ਨਹੀਂ ਹੈ ਹੜ੍ਹਾਂ ਦੇ ਮਾਮਲੇ ਨੂੰ ਲੈ ਕੇ, ਹਨਾ।
ਨਹੀਂ ਦਿਖਦੀ ਸੀਰੀਅਸ ਤੁਹਾਨੂੰ, ਪਰ ਸਰਕਾਰ ਕਹਿ ਰਹੀ ਸੀ ਤਾਂ ਬਹੁਤ ਸੀਰੀਅਸ ਆ, ਤੁਸੀਂ ਕਹਿੰਦੇ ਤੇ।
ਹੁਣ ਪੱਠੇ ਪਿੰਡਾਂ ਦੇ ਦਿੰਦੇ ਸੀ।
ਹਾਂਜੀ, ਕਰਦੇ ਹਾਂ ਗੱਲ ਤੁਹਾਡੇ ਨਾਲ ਵੀ।
ਜਿੱਡਾ ਵੱਡਾ ਨੁਕਸਾਨ ਹੋਇਆ ਜੀ, ਉਹਦੇ ਵਿੱਚ ਸਰਕਾਰ ਸੀਰੀਅਸ ਨਹੀਂ ਹੈ। ਭਗਵੰਤ ਮਾਨ ਨੂੰ ਪਤਾ ਸੀ ਕਿ ਸਾਡਾ ਲੋਕ ਵਿਰੋਧ ਕਰਨਗੇ, ਜਿਵੇਂ ਹੀ ਹੜ੍ਹ ਆਉਂਦੇ ਆ ਉਹ ਜੀ ਉਹ ਬਿਮਾਰ ਦਾ ਬਹਾਨਾ ਬਣਾ ਕੇ ਹਸਪਤਾਲ ਵਿੱਚ ਦਾਖਲ ਹੋ ਜਾਂਦੇ ਆ, ਹਨਾ। ਕੇਜਰੀਵਾਲ ਜਿਹੜਾ ਮਤਲਬ ਕੋਈ ਇਹਨਾਂ ਦਾ ਮੰਤਰੀ ਪੱਦ ਵੀ ਮਾਰਦੇ, ਉਹਦਾ ਵੀ ਉਦਘਾਟਨ ਕਰਨ ਆਉਂਦਾ ਸੀ ਜਿਹੜਾ ਬੰਦਾ, ਉਹ ਹੜ੍ਹਾਂ ਦੇ ਵਿੱਚ ਕਿਤੇ ਦਿਸਿਆ ਨਹੀਂ ਹੈ। ਉਹਨਾਂ ਦਾ ਦਿੱਲੀ ਦਾ ਸਤਿੰਦਰ ਜੈਨ, ਹੋਰ ਵੀ ਕਈ ਸਾਰੇ ਬੰਦੇ ਕਿਤੇ ਵੀ ਨਹੀਂ ਦਿਸੇਗੇ। ਜਿਹੜੇ ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਬਣਾਏ ਹੋਏ ਇਹਨਾਂ ਨੇ, ਉਹ ਬੰਦੇ ਵੀ ਇੱਥੇ ਪੰਜਾਬ ਦੇ ਵਿੱਚ ਕਿਤੇ ਨਹੀਂ ਦਿਸੇ ਹੈਗੇ। ਜਦੋਂ ਪੰਜਾਬ ਦੇ ਵਿੱਚ ਕੋਈ ਮਤਲਬ ਚੌਧਰ ਬਣਾਉਣੀ ਹੁੰਦੀ ਆ, ਨਾਮ ਬਣਾਉਣਾ ਹੁੰਦਾ, ਹਨਾ, ਆ ਕੇ ਸਿਰਫ ਭਾਸ਼ਣ ਕਰਨਾ ਹੁੰਦਾ, ਉਦੋਂ ਤਾਂ ਕੇਜਰੀਵਾਲ ਸਾਹਿਬ ਜੀ ਆਉਂਦੇ ਆ ਤੇ ਭਗਵੰਤ ਮਾਨ ਸਾਹਿਬ ਜੀ ਆਉਂਦੇ ਆ, ਤੇ ਜਦੋਂ ਲੋਕ ਡੁੱਬੇ ਆ ਉਦੋਂ ਇਹਨਾਂ ਪਿੰਡਾਂ ਦੀ ਕਿਸੇ ਨੇ ਸਾਰ ਨਹੀਂ ਲਈ। ਭਗਵੰਤ ਮਾਨ ਜੀ ਇਹਨਾਂ ਪਿੰਡਾਂ ਦਾ ਨਾਂ ਲੈਂਦੇ ਰਹੇ ਆ ਫਾਜ਼ਿਲਕਾ ਦੇ, ਤੇਜਾ ਰੋਹਿਲਾ ਦੋਨਾ ਨਾਨਕਾ ਦਾ, ਕਹਿੰਦੇ ਮੈਂ ਤਾਂ ਫਾਜ਼ਿਲਕਾ ਦੇ ਪਿੰਡਾਂ ਦੇ ਨਾਮ ਜਾਣਦਾ, ਹਨਾ।
ਉਹਨਾਂ ਨਾਲ
ਤੁਸੀਂ ਦੇਖੋ ਪਿੰਡਾਂ ਦੀ ਹਾਲਤ ਅੱਜ ਜਾ ਕੇ ਦੇਖੋ, ਉਹਨਾਂ ਦੇ ਕੋਈ ਪੁਲ ਵੀ ਨਹੀਂ ਹੈ ਚੱਜ ਦਾ, ਪਿੰਡ ਬਿਲਕੁਲ ਡੁੱਬ ਚੁੱਕਿਆ ਸੀਗਾ ਤੇ ਉਹ ਭਗਵੰਤ ਮਾਨ ਦੀ ਸਰਕਾਰ ਕਿਤੇ ਨਹੀਂ ਦਿਸੀ ਹੈ। ਉਸੇ ਪਿੰਡ ਦੀ ਮੈਂ ਗੱਲ ਕਰ ਰਿਹਾ, 3500 ਮੁਆਵਜ਼ਾ ਮਿਲਿਆ। ਉਸੇ ਨਾਲ ਦੇ ਪਿੰਡ ਇੱਕ ਮੁੰਡਾ ਸੱਪ ਵੱਢੇ ਨਾਲ ਮਰ ਜਾਂਦਾ ਹੈਗਾ ਤੇ ਉਹ ਪਿੰਡ ਉਹ ਸੱਪ ਵੱਢੇ ਨਾਲ ਮੁੰਡਾ ਮਰਦਾ ਤੇ ਉਹਨੂੰ ਦਵਾਈ ਦਵਾਉਣ ਲਈ ਦਵਾਈ ਨਹੀਂ ਮਿਲਦੀ, ਫਾਜ਼ਿਲਕਾ ਹਸਪਤਾਲ ਲਿਆਂਦਾ ਜਾਂਦਾ, ਇੱਥੇ ਉਹ ਜਿਹੜੀ ਉਹ ਪੁਆਇਜ਼ਨ ਖਤਮ ਕਰਨ ਲਈ ਦਵਾਈ ਨਹੀਂ ਹੈ, ਉਹ ਮੁੰਡੇ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਪਤਾ ਨਹੀਂ ਮੁਆਵਜ਼ਾ ਮਿਲਣਾ ਕਿ ਨਹੀਂ ਮਿਲਣਾਗਾ।
ਮੇਰੇ ਪਿੰਡ ਦਾ ਮਹਾਤਮਾ ਨਗਰ ਦਾ ਨਹੀਂ ਮਿਲਿਆ।
ਸਰਕਾਰ ਇਹ ਵੀ ਕਹਿ ਦਿੰਦੀ ਹੈ ਕਿ ਜੀ ਸੱਪ ਤਾਂ ਅਕਸਰ ਹੀ ਆ ਜਾਂਦੇ, ਇਹਦਾ ਹੜ੍ਹਾਂ ਨਾਲ ਕੀ ਲੈਣਾ ਦੇਣਾ। ਜਿੰਨੇ ਘਰ ਡਿੱਗੇ ਆ, ਸਰਕਾਰ ਕਹਿੰਦੀ ਕਿ ਇਹ ਘਰ ਡਿੱਗੇ ਵੈਸੇ ਵੀ ਡਿੱਗ ਸਕਦੇ, ਹੜ੍ਹਾਂ ਨਾਲ ਕੀ ਲੈਣਾ ਦੇਣਾ। ਤੁਸੀਂ ਦੇਖੋ ਇਹ ਆਪਦਾ ਨੁਕਸਾਨ ਵੀ ਮੰਨਣ ਨੂੰ ਤਿਆਰ ਨਹੀਂ ਲੋਕਾਂ ਦੇ। ਜੇ ਫਸਲ ਜੇ ਕਿਸੇ ਦਾ ਝੋਨਾ ਡੁੱਬ ਗਿਆ ਹੈਗਾ, ਉਹਨੂੰ ਕਹਿ ਰਹੇ ਕਿ ਤੇਰੇ ਤਾਂ ਮੁੰਜਰਾਂ ਨਹੀਂ ਆਈਆਂ ਸੀ ਝੋਨੇ ਦੀਆਂ, ਇਹ ਤਾਂ 33% ਨੁਕਸਾਨ ਆ ਤੇ ਇਹਦਾ ਮੁਆਵਜ਼ਾ ਨਹੀਂ ਮਿਲਣਾ। ਤੇ ਜੇ ਕੋਈ ਪੈਸੇ ਦੇ ਦੂਗਾ ਪਟਵਾਰੀ ਨੂੰ ਤਾਂ ਉਹਦਾ 100% ਮੁਆਵਜ਼ਾ ਲਿਖਿਆ ਜਾਣਾ, ਜੇ ਕੋਈ ਪੈਸੇ ਨਹੀਂ ਦੇਊਗਾ ਤਾਂ ਉਹਦਾ 33% ਲਿਖਿਆ ਜਾਣਾ, ਉਹਦਾ ਮੁਆਵਜ਼ਾ ਨਹੀਂ ਮਿਲਦਾਗਾ। ਬੜੀਆਂ ਸਾਰੀਆਂ ਕਮੀਆਂ ਹੈਗੀਆਂ, ਬੜੀਆਂ ਸਾਰੀਆਂ ਦਿੱਕਤਾਂ ਹੈਗੀਆਂ। ਸਰਕਾਰ ਸਿਰਫ ਬਿਆਨਬਾਜ਼ੀ ਤੱਕ, ਭਾਸ਼ਣ ਤੱਕ ਸੀਮਤ ਆ। ਅਸਲ ਹਾਲਾਤ ਜਦੋਂ ਅਸੀਂ ਦੇਖਦੇ ਹਾਂ ਗਰਾਊਂਡ ਤੇ ਉਤਰ ਕੇ ਤਾਂ ਬੜੀ ਭਿਆਨਕ ਸਥਿਤੀ ਆ। ਫਰਸ਼ਾਂ ਬੈਠ ਚੁੱਕੀਆਂ, ਘਰ ਡਿੱਗ ਰਹੇ ਆ, ਤਰੇੜਾਂ ਆ ਰਹੀਆਂ। ਜਿਵੇਂ ਜਿਵੇਂ ਧੁੱਪ ਪੈ ਰਹੀ ਆ, ਉਵੇਂ ਉਵੇਂ ਜਿਹੜਾ ਤਰੇੜਾਂ ਆ ਰਹੀਆਂ ਹੈਗੀਆਂ ਘਰਾਂ ਦੇ ਵਿੱਚ। ਜਿਹੜੇ ਬੰਦਿਆਂ ਨੇ ਕਰਜ਼ੇ ਲੈ ਲੈ ਕੇ ਜ਼ਮੀਨਾਂ ਜਿਹੜੀਆਂ ਠੇਕੇ ਤੇ ਲਈਆਂ ਸੀ, ਉਹਨਾਂ ਦੀ ਹਾਲਤ ਅੱਜ ਦੇਖਣ ਵਾਲੀ ਹੈ। ਜਿਨ੍ਹਾਂ ਨੇ ਆਪਦੇ ਬੱਚੇ ਪੜ੍ਹਾਈਆਂ ਪੜ੍ਹਨ ਲਾਏ ਹੋਏ ਆ, ਉਹਨਾਂ ਤੋਂ ਫੀਸ ਨਹੀਂ ਭਰੀ ਜਾਣੀ ਸਾਲ ਸਾਲ, ਦੋ ਦੋ ਸਾਲ। ਇਹ ਜਿਹੜੀ ਭਿਆਨਕ ਸਥਿਤੀ ਵੇਖ ਕੇ ਸਾਡਾ ਰੋਣਾ ਆਉਂਦਾ ਹੈਗਾ, ਸਾਡਾ ਰੋਣਾ ਆਉਂਦਾ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਉਹਨਾਂ ਪਿੰਡਾਂ 'ਚ ਜਿਨ੍ਹਾਂ ਦੀ ਗੱਲ ਭਗਵੰਤ ਮਾਨ ਸਾਹਿਬ ਕਹਿੰਦੇ ਆ, ਪਰ ਉਹਨਾਂ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਹੈ, MLA ਨੂੰ ਕੋਈ ਫਿਕਰ ਨਹੀਂ ਹੈ। ਅਸੀਂ ਅੱਜ ਉਹਨਾਂ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜਾ ਇਹ DC ਦਾ ਘਿਰਾਓ ਕਰ ਰਹੇ ਹਾਂ।
ਜੋ ਹੜ੍ਹਾਂ ਦਾ ਵਰਤਾਰਾ ਹੈਗਾ, ਇਹ ਹਰ ਸਾਲ ਦਾ ਵਰਤਾਰਾ ਬਣ ਗਿਆ ਹੈਗਾ। ਜਿਵੇਂ 2023 ਦੇ ਵਿੱਚ ਸਾਡੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ, 25 ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ। ਅਸੀਂ ਇਹ ਸਮਝਦੇ ਹੈਗੇ ਆ ਵੀ ਇਕੱਲੇ ਇਹਨਾਂ ਲੋਕਾਂ ਦੀ ਮਦਦ ਆ ਜਿਹੜੀ ਕੋਈ ਉਹ ਇਹਨਾਂ ਦੀ ਕੋਈ ਫੌਰੀ ਜਿਵੇਂ ਕੋਈ ਚੀਜ਼ਾਂ ਦਿੱਤੀਆਂ ਜਾਂਦੀਆਂ, ਇਹਨਾਂ ਦੀ ਸਹਾਇਤਾ ਕੀਤੀ ਜਾਂਦੀ ਆ, ਉਹ ਇੱਕ ਫੌਰੀ ਤੌਰ ਤੇ ਤਾਂ ਰਾਹਤ ਇਹਨਾਂ ਨੂੰ ਦਿੰਦੀ ਹੈਗੀ ਆ, ਪਰ ਜਿਹੜਾ ਅਸਲ ਹੱਲ ਹੈਗਾ ਉਹ ਸਾਨੂੰ ਸਮੁੱਚੇ ਰੂਪ ਦੇ ਵਿੱਚ ਜਦੋਂ ਅਸੀਂ ਸੰਘਰਸ਼ੀਲ ਏਕੇ ਦੇ ਨਾਲ ਜਿਹੜੇ ਇਹਨਾਂ ਮਸਲਿਆਂ ਦੇ ਕਾਰਨ ਬਣਦੇ ਹੈਗੇ, ਜਿਵੇਂ ਸਾਡੇ ਇੱਥੇ ਕਾਵਾਂ ਵਾਲੀ ਪੁਲ ਤੋਂ ਪਿੱਛੇ ਇੱਕ ਬੰਨ ਹੈਗਾ, ਜੇ ਉਹ ਬੰਨ ਹੀ ਮਜ਼ਬੂਤ ਕਰ ਦਿੱਤਾ ਜਾਵੇ ਤਾਂ ਇੱਧਰ ਦਰਜਨਾਂ ਪਿੰਡ ਜਿਹੜੇ ਇਹਦੀ ਮਾਰ ਤੋਂ ਬਚ ਸਕਦੇ ਹੈਗੇ ਆ। ਯਾਨੀ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਨੀਤੀਗਤ ਮਾਮਲੇ ਹੈਗੇ ਆ, ਜਿਵੇਂ ਡੈਮ ਸੇਫਟੀ ਐਕਟ ਹੈਗਾ, ਜਿਹੜਾ ਬਟਨ ਹੁਣ ਅੱਜ ਭਾਖੜਾ ਡੈਮ ਦਾ ਜਿਹੜਾ ਬਟਨ ਹੈਗਾ ਉਹ ਅੱਜ ਦਿੱਲੀ ਵਾਲਿਆਂ ਕੋਲ ਹੈਗਾ। ਜੇ ਉਸੇ ਬਟਨ ਦੇ ਉੱਤੇ ਹੱਥ ਸਾਡੇ ਪੰਜਾਬ ਦਾ ਹੋਵੇ ਤਾਂ ਸਾਡੇ ਪੰਜਾਬ ਦੇ ਲੋਕ ਡੁੱਬਣ ਤੋਂ ਬਚ ਸਕਦੇ ਹੈਗੇ ਆ। ਸੋ ਅਸੀਂ ਇਸ ਕਰਕੇ ਇਸ ਤਰ੍ਹਾਂ ਦੀਆਂ ਤਮਾਮ ਜਿਹੜੀਆਂ ਸਾਡੀਆਂ ਅੱਜ ਦੇ ਅਸੀਂ ਲੀਫਲੈਟ ਕੱਢਿਆ, ਉੱਤੇ 12 ਮੰਗਾਂ ਹੈਗੀਆਂ ਵੀ ਜਿਹੜਾ ਨੁਕਸਾਨ ਹੋਇਆ ਹੈਗਾ ਵੀ ਇਹ ਸਰਕਾਰ ਦੀ ਜਿਹੜੀ ਮੁਆਵਜ਼ਾ ਨੀਤੀ ਵੀ ਆ, ਉਹ ਵੀ ਇੱਕ ਮਜ਼ਾਕ ਨੀਤੀ ਬਣ ਕੇ ਰਹਿ ਗਈ ਹੈਗੀ ਆ। ਇਹ ਕਹਿੰਦੇ ਆ ਵੀ ਜੇਕਰ 100% ਨੁਕਸਾਨ ਹੋਇਆ ਤਾਂ ਅਸੀਂ ਉਹਨੂੰ 20,000 ਰੁਪਇਆ ਦੇਵਾਂਗੇ, ਜੇ 75% ਹੋਇਆ ਤਾਂ ਅਸੀਂ 10,000 ਰੁਪਇਆ ਦੇਵਾਂਗੇ। ਇਹ 100% ਮੰਨਦੇ ਕਿਸ ਗੱਲ ਨੂੰ ਹੈਗੇ ਆ? 100% ਉਸ ਨੂੰ ਮੰਨਦੇ ਆ ਵੀ ਜੇ ਫਸਲ ਤੁਹਾਡੀ ਦਾਣਿਆਂ ਦੇ ਉੱਤੇ ਸੀਗੀ, ਜੇ ਤੁਹਾਡੀ ਫਸਲ ਹੈ ਗੋਭੇ ਦੇ ਵਿੱਚ ਸੀਗੀ ਤਾਂ ਇਹ ਉਹਨੂੰ 100% ਨੁਕਸਾਨ ਨਹੀਂ ਮੰਨਦੇ। ਇਸ ਤਰ੍ਹਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਰਕਾਰ ਦੀਆਂ ਨਲਾਇਕੀਆਂ ਹੈਗੀਆਂ। ਇਹ ਜਿਹੜੇ ਇੱਥੋਂ ਦਾ ਪ੍ਰਸ਼ਾਸਨਿਕ ਅਮਲਾ ਫੈਲਾ ਸੀ ਪਿਛਲੇ ਸਮੇਂ ਦੌਰਾਨ ਵੇਖਿਆ ਹੈਗਾ, ਬਹੁਤ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ ਹੈਗੇ ਆ, ਉਹ ਗਾਰੇ ਦੇ ਵਿੱਚ ਉਹਨਾਂ ਨੇ ਆਪਦੇ ਕੱਪੜੇ ਲਵੇੜੇ ਆ, ਬੋਰੀਆਂ ਚੱਕਦੇ ਆ, ਜਾਂ ਹੋਰ MLA ਆਪਦੇ ਆਪ ਨੂੰ ਪਾਣੀ ਦੇ ਵਿੱਚ ਖੜ੍ਹ ਕੇ ਦੱਸਦੇ ਆ ਵੀ ਅਸੀਂ ਲੋਕਾਂ ਦੇ ਬਹੁਤ ਵੱਡੇ ਹਮਦਰਦ ਆ। ਪਰ ਅਸੀਂ ਇਹ ਸਮਝਦੇ ਆ ਵੀ ਜੇ ਇਹਨਾਂ ਦੇ ਕੰਮ ਇਹ ਨਹੀਂ ਹੈਗੇ ਗੇ, ਇਹਨਾਂ ਦੇ ਕੰਮ ਹੈਗਾ ਵਿਧਾਨ ਸਭਾ ਦੇ ਵਿੱਚ ਕੋਈ ਇਹਨਾਂ ਦੇ ਪੱਖ ਦੇ ਵਿੱਚ ਨੀਤੀ ਮਤਾ ਬਣਾਵੇ। ਜਿਹੜੇ ਡਿਪਟੀ ਕਮਿਸ਼ਨਰ ਹੈਗੇ ਆ, ਇਹਨਾਂ ਦਾ ਕੰਮ ਹੈਗਾ ਵੀ ਜਿਹੜਾ ਪਿੱਛੋਂ ਕੋਈ ਫੰਡ ਆਉਂਦਾ ਉਹਨੂੰ ਗਰਾਊਂਡ ਤੱਕ ਲਾਗੂ ਕੀਤਾ ਜਾਵੇ। ਇਹ ਤਾਂ ਹੁਣ ਕਰ ਰਹੇ ਹੈਗਾ ਵੀ ਜੋ ਵੀ ਫੰਡ ਆਉਂਦੇ ਹੈਗੇ ਆ, ਇਹਦਾ ਸ਼ਕਾ ਸ਼ਕਾਈ ਹੋਈ ਹੈਗੀ ਆ। ਬਹੁਤ ਸਾਰੇ ਹੁਣ ਅਸੀਂ ਵਿੱਚੋਂ ਜਦੋਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਦੇ ਸੀ, ਸਾਨੂੰ ਬਜ਼ੁਰਗਾਂ ਨੇ ਦੱਸਿਆ ਤਾਂ ਉਹ ਕਹਿੰਦੇ ਅਸੀਂ ਤਾਂ 1955 ਤੋਂ ਲੈ ਕੇ ਆਪਦੀ ਸਾਰੀ ਜ਼ਿੰਦਗੀ ਇਸ ਹੜ੍ਹਾਂ ਦੇ ਵਿੱਚ ਹੀ ਅਸੀਂ ਤਾਂ ਗੁਜ਼ਾਰ ਦਿੱਤੀ ਹੈਗੀ ਆ। ਸਾਡੇ ਦਰਜਨਾਂ ਜਿਹੜੇ ਕਈ ਵਾਰੀ ਪਸ਼ੂ ਵੀ ਰੁੜਦੇ ਰਹੇ ਹੈਗੇ ਆ। ਇਸ ਵਾਰੀ ਵੀ ਅਸੀਂ ਦੇਖਿਆ ਹੈਗਾ ਉਹੀ ਹਾਲ, ਇਹ ਕੋਈ ਫਰਕ ਨਹੀਂ ਪਿਆ ਮਤਲਬ 70 75 ਸਾਲਾਂ ਦੇ ਵਿੱਚ।
ਉਹੀ ਹਾਲ ਹੁੰਦਾ ਹਰ ਵਾਰ ਜਦੋਂ।
ਇਸ ਵਾਰੀ ਤਾਂ ਲੋਕਾਂ ਦੇ ਟਰੈਕਟਰ ਰੇਤ ਦੇ ਵਿੱਚ ਦੱਬੇ ਰਹਿ ਗਿਆ, ਜਿਹੜਾ ਸੈਂਕੜਿਆਂ ਦੀ ਗਿਣਤੀ ਵਿੱਚ ਪਸ਼ੂ ਰੁੜ ਗਏ ਸੀਗੇ, ਉਹ ਪਾਕਿਸਤਾਨ ਦੇ ਵਿੱਚ ਰੁੜ ਗਏ। ਪਾਕਿਸਤਾਨ ਵਾਲਿਆਂ ਨੇ ਇਸ ਵਾਰੀ ਉਹ ਇਹਦੇ 'ਚ ਬਹੁਤ ਚੰਗੀ ਇਨਸਾਨੀਅਤ ਵਿਖਾਈ, ਉਹਨਾਂ ਨੇ 300-400 ਪਸ਼ੂ ਇੱਧਰ ਵਾਪਸ ਵੀ ਮੋੜਿਆ ਹੈਗਾ ਤੇ ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਪਾਣੀ ਦੇ ਵਿੱਚ ਰੁੜ ਗਏ ਹੈਗੇ ਆ। ਇਹ ਸਾਰੇ ਦਾ ਸਾਰਾ ਇੱਥੋਂ ਦਾ ਪ੍ਰਬੰਧ ਜ਼ਿੰਮੇਵਾਰ ਹੈਗਾ ਜਿਹੜਾ ਸਾਡੇ ਲੋਕਾਂ ਨੂੰ ਜਾਣਬੁੱਝ ਕੇ ਮਾਰ ਰਿਹਾ ਹੈਗਾ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਇਹ ਨੀਤੀ ਹੈਗੀ ਆ ਵੀ ਜਿਹੜੀ ਸਾਡੇ ਪੰਜਾਬ ਦੇ ਨਾਲ ਇਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਸਾਡੇ ਲੋਕਾਂ ਨੂੰ ਇਸ ਹਾਲਤ ਤੇ ਛੱਡ ਰਹੇ ਹੈਗੇ ਆ।
ਹਾਂਜੀ, ਅਸੀਂ ਨਾ ਅੱਜ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਹੋਇਆ। ਅਸੀਂ ਤਕਰੀਬਨ 16 ਪਿੰਡਾਂ ਦੇ ਜਿਹੜਾ ਲੋਕ ਆ ਕੇ ਇੱਥੇ ਬੈਠੇ ਆ। ਜਦੋਂ ਅਸੀਂ ਪਿੰਡਾਂ 'ਚ ਆ ਰਹੇ ਸੀ, ਤਿਆਰੀਆਂ ਹੈਗੀਆਂ ਇਹਨਾਂ ਪਿੰਡਾਂ 'ਚ ਤਿਆਰੀਆਂ, ਤਾਂ ਐਮਐਲਏ ਸਾਹਿਬ ਉਹਨਾਂ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਕਹਿੰਦੇ ਕਿ ਅੱਜ ਹੀ ਜਿਹੜਾ ਗਿਰਦਾਵਰੀ ਹੋਣੀ ਆ ਤੇ ਇੱਕ ਪਿੰਡ ਦੇ ਵਿੱਚ 15 ਮਿੰਟ ਜਿਹੜਾ ਉਹਨਾਂ ਨੇ ਰੱਖਿਆ ਹੋਇਆ, ਅਫਸਰ ਸਾਰੇ ਲੈ ਕੇ ਗਏ ਹੋਏ ਆ ਤੇ ਪਿੰਡਾਂ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਲੋਕ ਘਰਾਂ 'ਚ ਰਹਿਣ। ਧਰਨਾ ਰੋਕਣ ਲਈ ਤੁਸੀਂ ਦੇਖੋ ਗਿਰਦਾਵਰੀ ਦਾ ਐਲਾਨ ਕਰਤਾ ਤੇ 15 ਮਿੰਟਾਂ ਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦੀ ਗਿਰਦਾਵਰੀ, ਕਿਸ ਤਰ੍ਹਾਂ ਦਾ ਸਰਵੇ ਹੋਣਾ ਹੈਗਾ ਇੱਕ ਪਿੰਡ ਦੇ ਵਿੱਚ। ਅਸਲ ਦੇ ਵਿੱਚ ਸਾਡੀਆਂ ਮੰਗਾਂ ਤੋਂ ਭੱਜਣ ਦੀ ਨੀਤੀ ਹੈ ਕਿ ਲੋਕ ਕੁਝ ਕਹਿ ਨਾ ਦੇਣ, ਇਕੱਠੇ ਨਾ ਹੋ ਜਾਣ ਕਿਸੇ ਹਿਸਾਬ ਨਾਲ, ਤਾਂ ਉਹਨੂੰ ਰੋਕਿਆ ਕਿਸ ਤਰ੍ਹਾਂ ਜਾਵੇ। ਇਸ ਗੱਲ ਲਈ ਪੱਬਾਂ ਭਾਰ ਹੋਏ ਰਹਿੰਦੇ ਆ। ਇੰਨਾ ਹੀ ਜੇ ਪੱਬਾਂ ਭਾਰੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਹੁੰਦੇ, ਇਤੋਂ ਪਹਿਲਾਂ ਹੀ ਜੇ ਪਿੰਡਾਂ ਵਿੱਚ ਇਹ ਆਏ ਹੁੰਦੇ ਤਾਂ ਫਿਰ ਅੱਜ ਨੂੰ ਇਹ ਮੁਸ਼ਕਲਾਂ ਸਹੇੜਨੀਆਂ ਨਾ ਪੈਂਦੀਆਂ, ਸਾਨੂੰ ਆਉਣਾ ਨਾ ਪੈਂਦਾ। ਪਰ ਅਸੀਂ ਆਏ ਆ। ਅੱਜ ਪੰਜਾਬ ਦੀ ਫੇਰ ਖਬਰ ਆ, ਪੰਜਾਬ ਦੇ ਹੜ੍ਹਾਂ ਦੀ ਸਥਿਤੀ ਫੇਰ ਬਣ ਗਈ ਹੈ, ਫੇਰ ਪਾਣੀ ਵੱਧ ਗਿਆ ਹੈਗਾ। ਜਿਹੜਾ ਰਣਜੀਤ ਸਾਗਰ ਡੈਮ ਤੋਂ ਫਿਰ ਪਾਣੀ ਛੱਡਿਆ ਗਿਆ ਤੇ ਉਹ ਪੰਜਾਬ ਦੀ ਸਥਿਤੀ ਫੇਰ ਬਣਨ ਵਾਲੀ ਆ ਹੜ੍ਹਾਂ ਦੀ, ਤੇ ਇਹ ਜਿਹੜਾ ਇਕੱਠ ਇੱਥੇ ਨਹੀਂ ਰੁਕਣਾਗਾ।